ShiromaniAkaliDal ਵੱਲੋਂ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਸਾਬਕਾ ਚੇਅਰਮੈਨ ਜਥੇਦਾਰ ਮਹਿੰਦਰ ਸਿੰਘ ਲਾਲਵਾ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼ੁਤਰਾਣਾ ਦੇ ਇੰਚਾਰਜ ਬਾਬੂ ਕਬੀਰ ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਸਕੱਤਰ ਲਗਾਉਣ ਤੋਂ ਬਾਅਦ ਖਾਦੀ ਬੋਰਡ ਪੰਜਾਬ ਦੇ ਸਾਬਕਾ ਡਾਇਰੈਕਟਰ ਜੋਗਾ ਸਿੰਘ ਸਿੱਧੂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਹਿੰਦਰ ਸਿੰਘ ਲਾਲਵਾ ਅਤੇ ਬਾਬੂ ਕਬੀਰ ਦਾਸ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਮਿਹਨਤ ਕਰਨੀ ਚਾਹੀਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸ਼ਹਿਰ ਦੇ ਮਿਊਨਿਸਪਲ ਕਮੇਟੀ ਦੇ ਸਾਡੇ ਜੋਗਾ ਸਿੰਘ ਜੀ ਨੇ ਮੀਟਿੰਗ ਰੱਖੀ ਸੀਗੀ। ਪ੍ਰਧਾਨ ਸਾਹਿਬ ਦੇ ਜਿਹੜੇ ਸੁਖਬੀਰ ਬਾਦਲ ਜੀ ਨੇ ਮਾਣ ਬਖਸ਼ਿਆ, ਦਾਸ ਨੂੰ ਜਨਰਲ ਸੈਕਟਰੀ ਬਣਾਇਆ, ਲਾਲਵਾ ਸਾਹਿਬ ਨੂੰ ਮੀਤ ਪ੍ਰਧਾਨ ਸਾਹਿਬ ਬਣਾਇਆ। ਔਰ ਜਿਹੜਾ ਪ੍ਰੋਗਰਾਮ ਬਾਦਲ ਸਾਹਿਬ ਨੇ ਸਾਨੂੰ ਦਿੱਤਾ ਵੀ ਆਪਾਂ ਹਲਕਿਆਂ 'ਚ ਜਿਹੜੀ ਨਵੇਂ ਜਥੇਬੰਦੀ ਹੁਣ ਬਣਾਉਣੀ ਹੈ, ਸਰਕਲ ਪ੍ਰਧਾਨ ਬਣਨੇ ਨੇ, ਉਹਨਾਂ ਨੂੰ ਪਿੰਡ ਪਿੰਡ 'ਚ ਜਿਹੜਾ ਬੰਦੇ 10 ਸਰਕਲ ਦਾ ਇੱਕ ਤਕਰੀਬਨ ਤਕਰੀਬਨ ਪਿੰਡ ਹੈ, ਠੀਕ ਹੈ ਜੀ, ਸਾਡੇ 13 ਸਰਕਲ ਨੇ। ਅਸੀਂ ਸਾਰੇ ਹੁਣ ਸਲਾਹ ਮਸ਼ਵਰਾ ਕੀਤਾ, ਪ੍ਰੋਗਰਾਮ ਇਹਨਾਂ ਨੂੰ ਦੇਣਾ ਹੈਗਾ, ਦੇਤਾ ਵੀ ਆਪਣੇ ਪਿੰਡ ਪਿੰਡ ਜਾ ਕੇ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ, ਘਰੇ ਨਾ ਬੈਠਿਆ ਹੋਵੇ, ਉਹਨੂੰ ਅਸੀਂ ਘਰੋਂ ਲਿਆਈਏ ਤੇ ਹਰ ਇੱਕ ਪਿੰਡ ਚੋਂ ਬੂਥ ਕਮੇਟੀਆਂ ਬਣਾ ਕੇ ਜਿਹੜੇ ਬੂਥ ਕਮੇਟੀਆਂ ਦੇ 10-10 20-20 ਮੈਂਬਰ ਇੱਕ ਬੂਥ ਤੇ ਅਸੀਂ ਬਣਾਉਣੇ ਨੇ, ਉਹ ਫੈਸਲਾ ਕਰਨ ਵੀ ਸਾਡਾ ਸਰਕਲ ਪ੍ਰਧਾਨ ਫਲਾਣਾ ਸਿਆ ਹੋਣਾ ਚਾਹੀਦਾ। ਅਸੀਂ ਉਹਨਾਂ ਦੀ ਰਿਕਮੈਂਡੇਸ਼ਨ ਲੈ ਕੇ ਆਪਣੇ ਜਿਹੜੇ ਸਰਕਲ ਪ੍ਰਧਾਨ ਬਣਾਵਾਂਗੇ ਤਾਂ ਕਿ ਹਲਕੇ ਦਾ ਕੰਮ ਜਿਹੜਾ ਸੁਚਾਰੂ ਢੰਗ ਨਾਲ ਚੱਲ ਸਕੇ।
ਪੁਰਜੋਰ ਸਾਰਿਆਂ ਨੂੰ ਬੇਨਤੀ ਹੈ, ਬਾਊ ਜੀਆਂ ਨੇ, ਬਾਊ ਕਬੀਰਦਾਸ ਜੀਆਂ ਨੇ ਸਾਰਿਆਂ ਦਾ ਧੰਨਵਾਦ ਵੀ ਕਰਤਾ ਔਰ ਪਾਰਟੀ ਦੇ ਜਿਹੜੇ ਆਉਣ ਵਾਲੇ ਦਿਨਾਂ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਆਪਾਂ ਕਿਵੇਂ ਤਰੱਕੀ ਕਰਨੀ ਹੈ, ਕਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਆਪਾਂ ਪ੍ਰਧਾਨ ਬਣਾਉਣਾ ਹੈ। ਆਪਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆਪਾਂ ਤਗੜੇ ਹੋ ਕੇ ਆਪਾਂ ਮਿਹਨਤ ਕਰੀਏ, ਜਿਹਦੇ ਨਾਲ ਆਉਣ ਵਾਲੀ 27 ਤਰੀਕ ਨੂੰ 2027 ਨੂੰ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨੁਮਾਈ 'ਚ ਸਰਕਾਰ ਬਣਾਉਣੀ ਹੈ। ਔਰ ਜਿਹੜੇ ਵਿਛੜ ਗਏ ਨੇ ਲੀਡਰ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਪਾਰਟੀ 'ਚ ਸ਼ਾਮਲ ਹੋ ਜਾਣ, ਤਾਂ ਕਿ ਆਪਾਂ ਪੰਜਾਬ ਦਾ ਇਸੇ ਗੱਲ 'ਚ ਹੀ ਭਲਾ ਹੈ, ਤਾਂ ਹੀ ਫਾਇਦਾ ਹੋ ਸਕਦਾ ਪੰਜਾਬ ਦਾ ਜੇ ਉਹ ਸਾਰੇ ਇਕਮੁੱਠ ਹੋਣਗੇ। ਇਸ ਕਰਕੇ ਮੈਂ ਉਹਨਾਂ ਨੂੰ ਫੇਰ ਪੁਰਜੋਰ ਬੇਨਤੀ ਕਰਨਾ ਕਿ ਉਹ ਸਾਰੇ ਇਸ ਪਾਰਟੀ 'ਚ ਸ਼ਾਮਲ ਹੋਣ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਰਕਾਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।